ਫਿਰੋਜ਼ਪੁਰ ਦੇ ਵਿੱਚ ਡੇਰਾ ਸਿਰਸਾ ਦਾ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ ਲਗਾਤਾਰ ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੋ ਜਿਸ ਦੇ ਮੱਦੇ ਨਜ਼ਰ ਸੌਦਾ ਸਾਧ ਦੀਆਂ ਮੁਸ਼ਕਲਾਂ ਦੇ ਵਿੱਚ ਵਾਤਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਜਿੱਥੋਂ ਦੇ ਪਿੰਡ ਹਕੂਮਤ ਸਿੰਘ ਵਾਲਾ ਦੇ ਵਿੱਚ ਰਾਮ ਰਹੀਮ ਦੇ ਡੇਰੇ ਦੀ ਉਸਾਰੀ ਚੱਲ ਰਹੀ ਹੈ ਜਿਸ ਨੂੰ ਰੋਕਣ ਦੇ ਲਈ ਇੱਕ ਵਾਰ ਫਿਰ ਸਿੱਖ ਜਥੇਬੰਦੀਆਂ ਨੇ ਕੰਮ ਰਕਸ ਲਈ ਹੈ ਇਸ ਦੌਰਾਨ ਸਿੱਖ ਜਥੇਬੰਦੀਆਂ ਨੇ ਕਿਹਾ ਕਿ ਕਿਸੇ ਵੀ ਹਾਲਤ ਦੇ ਵਿੱਚ ਰਾਮ ਰਹੀਮ ਦਾ ਫਿਰੋਜ਼ਪੁਰ ਦੇ ਵਿੱਚ ਡੇਰਾ ਬਣਨ ਨਹੀਂ ਦਿੱਤਾ ਜਾਵੇਗਾ ਵਾਹਿਗੁਰਜ ਜਿੱਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਡੇਰਾ ਝੂਠਾ ਸੌਦਾ ਰਾਮ ਰਹੀਮ ਜਿਹੜਾ ਆ ਪਿਛਲੇ 2007 ਤੋਂ ਹੀ ਜੋ ਸਿੱਖ ਵਿਰੋਧੀ ਹਰਕਤਾਂ ਕਰਦਾ ਆ ਰਿਹਾ ਆ ਕਦੇ ਉਹਨੇ ਕਲਗੀਧਰ ਪਾਤਸ਼ਾਹ ਦਾ ਸਮਾਗ ਰਚਨਾ ਕਦੇ ਉਹਨੇ ਜਿਹੜਾ ਆ ਸ਼ਰਬਤ ਦਾ ਕੜਾਇਆ ਕੋਲ ਕੇ ਅਮਰ ਸੰਚਾਰ ਦੀ ਰਿਸ ਕਰਨੀ ਕਦੇ ਉਹਨੇ ਧੰਨ ਧੰਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਵਿਵਧੀ ਕਰਨੀ ਕਰਵਾਉਣੀ ਇਹ ਆਪਾਂ ਲੰਮੇ ਸਮੇਂ ਤੋਂ ਆਪਾਂ ਵੇਖਦੇ ਆ ਰਹੇ ਆ ਕਿ ਇਹ ਸਾਰਾ ਕੁਝ ਜਿਹੜਾ ਸਿੱਖ ਵਿਰੋਧੀ ਤਾਕਤ ਹੋ ਕੇ ਨਿਭੜ ਆਇਆ ਸੋ ਅਸੀਂ ਸਮੇ ਸਮੇ ਤੇ ਸਰਕਾਰਾਂ ਨੂੰ ਅਪੀਲਾਂ ਵੀ ਕੀਤੀਆਂ ਪਰ ਕਿਸੇ ਨੇ ਸਾਡੀ ਗੁਹਾਰ ਨਹੀਂ ਸੁਣੀ ਇੱਥੋਂ ਤੱਕ ਕਿ ਉਹਦੇ ਤੇ ਪਰਚੇ ਵੀ ਹੋਏ ਆ ਬਰੋਜਪੁਰ ਦੇ ਵਿੱਚ ਵੀ ਲੰਮੇ ਸਮੇ ਤੋਂ ਸੰਘਰਸ਼ ਕਰਦੇ ਆ ਰਹੇ ਆ ਕਿ ਜਿਹੜੇ ਇਹਦੇ ਡੇਰੇ ਆ ਇੱਕ ਦੇ ਵਿੱਚ ਨਾਮ ਚਰਚਾ ਜਿਹੜੀ ਬੰਦ ਕਰਾਈ ਸੀ ਦੂਜੇ ਪਾਸੇ ਜਿਹੜਾ ਘਲ ਖੁਰਦ ਦੇ ਵਿੱਚ ਹੁਮਮਤ ਸਿੰਘ ਵਾਲਾ ਵਿਖੇ ਦਾ ਡੇਰਾ ਬਣ ਰਿਹਾ ਆ ਉਹ ਡੇਰੇ ਦੇ ਮੁਤਲਕ ਮੁਤਲਕ ਅਸੀਂ ਪ੍ਰਸ਼ਾਸਨ ਨੂੰ ਜਿਹੜਾ ਬੜੀ ਗੁਹਾਰ ਲਾਈ ਜਿਸ ਤੇ ਕੁਝ ਸਮਾਂ ਪਹਿਲਾਂ ਇਹਨਾਂ ਨੇ ਬੰਦ ਕਰੀ ਰੱਖਿਆ ਫਿਰ ਪ੍ਰਸ਼ਾਸਨ ਨੇ ਅੱਖਾਂ ਮੀਟ ਲਈਆਂ ਫਿਰ ਕੀ ਹੋਇਆ ਉਹਨਾਂ ਨੇ ਫਿਰ ਡੇਰਾ ਸ਼ੁਰੂ ਕਰ ਦਿੱਤਾ ਫਿਰ ਪ੍ਰਸ਼ਾਸਨ ਘਾਰ ਲਾਉਣ ਤੇ ਕੱਲ ਮੈਨੂੰ ਪਤਾ ਲੱਗਾ ਕਿ ਡੀਐਸਪੀ ਦਿਹਾਤੀ ਰਜੇਸ਼ ਕੁਮਾਰ ਜੀ ਉਹਨਾਂ ਨੇ ਜਾ ਕੇ ਉੱਥੇ ਰੋਗ ਲਾਈ ਆ ਪਰ ਇਹ ਰੋਗ ਜਿਹੜੀ ਆ ਪੂਰਨ ਤੌਰ ਤੇ ਨਹੀਂ ਲੱਗੀ ਅਸੀਂ ਇਹਨਾਂ ਕਿਉਂਕਿ ਹੁਣ ਜੇ ਆਪਾਂ ਹਿਸਾਬ ਲਾਈਏ ਜਿਹੜਾ ਇੱਕ ਪ੍ਰਦੀਪ ਕਲੇਰ ਆ ਜਿਹੜਾ ਮੁੱਖ ਦੋਸ਼ੀ ਸੀ ਗੁਰੂਗ੍ਰੰਥ ਸਾਹਿਬ ਜੀ ਦੀਆਂ ਵਿਵਦੀਆਂ ਦਾ ਪ੍ਰਦੀਪ ਕਲੇਰ ਕਿੰਨੇ ਚਿਰ ਤੋਂ ਭਗੌੜਾ ਸੀ ਜਿਹੜਾ ਪਰਚਿਆਂ ਦੇ ਵਿੱਚ ਦੋਸ਼ੀ ਪਾਇਆ ਗਿਆ ਸਰਸੇ ਵਾਲੇ ਦਾ ਮੁਖੀ ਦਾ ਜਿਹੜਾ ਸੀ ਉਹ ਮੁੱਖ ਬੰਦਾ ਸੀਗਾ ਉਹਦਾ ਪੈਦਾ ਕੀਤਾ ਹੋਇਆ ਸੀਗਾ ਉਹਦੀਆਂ ਫੋਟੋਆਂ ਜਿਹੜੀਆਂ ਆ ਲੰਗਰ ਵਰਤੌਲੇ ਦੀਆਂ ਜੁਧਿਆ ਦੇ ਵਿੱਚ ਜਿਹੜੀਆਂ ਵਾਇਰਲ ਹੋਈਆਂ ਉਹਦੇ ਤੋਂ ਉਹਨਾਂ ਨੇ ਫਿਰ ਪ੍ਰਸ਼ਾਸਨ ਨੇ ਸਰਕਾਰ ਨੇ ਜੁਧਿਆ ਜੂਪੀ ਦੇ ਵਿੱਚ ਜਾ ਕੇ ਉਹਨੂੰ ਜਿਹੜਾ ਪ੍ਰਦੀਪ ਕਲੇਰ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਸੋ ਅਸੀਂ ਆਨੇ ਆ ਕਿ ਏਡੇ ਵੱਡੇ ਦੋਚੀ ਦੇ ਦੋਸ਼ ਤਹਿਤ ਹੋਣ ਦੇ ਖਾਤਰ ਵੀ ਅੱਜ ਵੀ ਇਹ ਡੇਰੇ ਨੂੰ ਜਿਹੜੇ ਪਰਫੁੱਲਤ ਕਰਨ ਵਾਸਤੇ ਸਰਕਾਰਾਂ ਲੱਗੀਆਂ ਹੋਈਆਂ ਨੇ ਮੈਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦਾ ਹਾਂ ਔਰ ਅਪੀਲ ਕਰਦਾ ਹਾਂ ਕਿ ਸਾਡੀਆਂ ਮੰਗਾਂ ਵੱਲ ਧਿਆਨ ਦੇ ਕੇ ਇਹ ਡੇਰਾ ਅਸਰਸਾ ਜਿਹੜਾ ਨਵਾਂ ਬਣ ਰਿਹਾ ਆ ਕਿੱਥੇ ਹਕੂਮਤ ਸਿੰਘ ਵਾਲਾ ਇੱਥੇ ਪੂਰਨ ਪਾਬੰਦੀ ਲਾਈ ਜਾਵੇ ਜੇ ਪ੍ਰਸ਼ਾਸਨ ਨੇ ਸਾਡੀ 25 ਤਰੀਕ ਤੱਕ ਅਸੀਂ ਉਡੀਕਾਂਗੇ ਵੱਡਾ ਕੱਠ ਕਰਾਂਗੇ ਨਾ ਸਾਡਾ ਕੋ ਗੁਹਾਰ ਸੁਣੀ ਤਾਂ ਫਿਰ ਅਸੀਂ ਆਪਣੇ ਹੱਥਾਂ ਦੇ ਨਾਲ ਸੇਵਾ ਕਰਾਂਗੇ ਉਹ ਡੇਰੇ ਨੂੰ ਢਾ ਕੇ ਆਵਾਂਗੇ ਸੋ ਇਹਨਾਂ ਬੇਨਤੀਆਂ ਦੇ ਨਾਲ ਹੀ ਅਸੀਂ ਅੱਜ ਡੀਸੀ ਫਿਰੋਜ਼ਪੁਰ ਸਾਹਿਬ ਨੂੰ ਅਸੀਂ ਇੱਕ ਮੰਗ ਪੱਤਰ ਦੇਣ ਜਾ ਰਹੇ ਆ ਸੋ ਸਾਰੀਆਂ ਜਥੇਬੰਦੀਆਂ ਦੇ ਦੋ ਦੋ ਨਮਾਇਦੇ ਜਿਹੜੇ ਤਿੰਨ ਤਿੰਨ ਆਏ ਆ ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਆ ਕਿ ਜਿਨ੍ਹਾਂ ਨੇ ਪੰਥ ਦੀ ਖਾਤਰ ਗੁਰੂ ਗ੍ਰੰਥ ਸਾਹਿਬ ਦਾ ਗਰਜ ਜਿਹੜਾ ਆਪਣੇ ਹਿਰਦੇ ਵਿੱਚ ਰੱਖ ਕੇ ਇਸ ਅੱਜ ਦੇ ਮੰਗ ਪੱਤਰ ਦੇ ਵਿੱਚ ਇਹ ਸਬ ਪਾਇਆ ਆ ਸੋ ਇਹਨਾਂ ਬੇਨਤੀਆਂ ਦੇ ਨਾਲ ਫਤਕ ਜਾਵਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਜੋ ਕਿ ਅੱਜ ਸਿੱਖ ਜਥੇਬੰਦੀਆਂ ਪ੍ਰੋਪਰ ਦੀਆਂ ਖਾਸ ਇੱਕ ਇੱਕ ਦੋ ਦੋ ਨੁਮਾਇੰਦੇ ਲੈ ਕੇ ਜੋ ਕਿ ਡੀਸੀ ਦਫਤਰ ਕੇ ਇਕੱਠੇ ਹੋਏ ਅਸੀਂ ਅੱਜ ਸਾਡੇ ਇਕੱਠੇ ਹੋਣ ਦਾ ਕਾਰਨ ਇੱਕ ਹੀ ਸੀਗਾ ਵੀ ਅੱਜ ਅਸੀਂ ਬਾਲਾ ਡੀਸੀ ਨੂੰ ਲਿਖਤੀ ਇੱਕ ਮੰਗ ਪੱਤਰ ਵੀ ਦੇਣ ਲੱਗੇ ਆ ਤੇ ਇੱਕ ਮੁੱਖ ਮੰਤਰੀ ਪੰਜਾਬ ਨੂੰ ਵੀ ਜੋ ਕਿ ਸਾਡੇ ਪ੍ਰੋਪਰ ਦੇ ਕਲਖੁਰਦ ਬਲਾਕ ਦੇ ਵਿੱਚ ਪਿੰਡ ਹਕਮਤ ਸਿੰਘ ਵਾਲਾ ਪੈਂਦਾ ਏ ਜਿੱਥੇ ਗ੍ਰਮੀਤ ਆਰਾਮ ਰਹੀਨ ਦੇ ਚੇਲੇ ਇੱਕ ਡੇਰਾ ਬਣਾ ਰਹੇ ਨੇ ਉੱਥੇ ਅੱਜ ਤੋਂ 6-7 ਮਹੀਨੇ ਪਹਿਲਾਂ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਆਈਆਂ ਸੀ ਜਿੰਨੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਡੇਰਾ ਬਿਲਕੁਲ ਬੰਦ ਕੀਤਾ ਗਿਆ ਸੀ ਪਰਚਾ ਦਰਜ ਕਰਾਂਗੇ ਫਿਰ ਉਹ ਪਤਾ ਨਹੀਂ ਕਿਹੜੇ ਕਾਰਨਾ ਕਰਕੇ ਪਰਚਾ ਦਰਜ ਨਹੀਂ ਹੋਇਆ ਹੋਨਰ ਸੀ ਅੱਜ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਤੇ ਕਲਗੀਧਰ ਪਾਤਸ਼ਾਹ ਨੂੰ ਭਾਨ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲੇ ਵੀਰਾਂ ਨੂੰ ਸਾਰੀਆਂ ਸਿੱਖ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ ਸਮਾਜ ਸੇਵੀ ਸੰਤ ਸਮਾਜ ਸਾਰਿਆਂ ਨੂੰ ਅਪੀਲ ਕਰਦੇ ਹਾਂ ਜੇ ਤਾਂ ਇਹਨਾਂ ਕਾਨੂੰਨੀ ਕਾਰਵਾਈ ਕਰਤੀ ਉਹਨਾਂ ਜੋਸ਼ੀਆਂ ਦੇ ਖਿਲਾਫ ਕੀ ਕਹ ਨਹੀਂ ਤਾਂ ਅੱਜ ਹੀ ਵੱਡਾ ਇਕੱਠ 25 ਫਰਵਰੀ ਨੂੰ ਤਕੜੀਕਾਂਗੇ ਪ੍ਰਸ਼ਾਸਨ ਨੂੰ 25 ਫਰਵਰੀ ਤੋਂ ਬਾਅਦ ਅਸੀਂ ਆਪਣੇ ਹੱਥਾਂ ਨਾਲ ਸਾਨੂੰ ਭਵੇਂ ਸਾਡੀ ਸ਼ਹਾਦਤ ਹੋਵੇ ਚਾਹੇ ਸਾਡੇ ਦੇ ਪਰਚਾ ਦਰਜ ਹੋ ਜਾਵੇ 25 ਫਰਵਰੀ ਦੇ ਬਾਅਦ ਉਥੇ ਡੇਰੇ ਦਾ ਨਾਂ ਨਿਸ਼ਾਨ ਨਹੀਂ ਰਹਿਣ ਦੇਾਂਗੇ ਅਸੀਂ ਪੀਲਾਂ ਦਲੀਲਾਂ ਕਰਕੇ ਸਭ ਵੇਖ ਲਿਆ ਨੇ ਫਿਰ ਧੰਨ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਅਸੀਂ ਨਹੀਂ ਕਹਿ ਰਹੇ ਹੁਣ ਜਿਹੜੀਆਂ ਪੰਜਾਬ ਸਰਕਾਰ ਨੇ ਸਿੱਟਾਂ ਬਣਾਈਆਂ ਸੀ ਉਹਨਾਂ ਸਿੱਟਾਂ ਵਿੱਚ ਗਰਮੀਤ ਰਾਮ ਰਹੀਮ ਦੋਸ਼ੀ ਪਾਇਆ ਗਿਆ ਹੈ ਉਹ ਕਿਹੜਾ ਪ੍ਰਦੀਪ ਕਲੇਰ ਜਾਂ ਬਗਰੇਟਾ ਵਰਗੇ ਜਿਹੜੇ ਫੜ ਕੇ ਲਿਆਉਂਦੇ ਨੇ ਜਿਨ੍ਹਾਂ ਤੋਂ 6 ਕਰੋੜ ਰੁਪਈਆ ਡੇਰਾ ਸਰਸਾ ਨੇ ਭੇਜਿਆ ਸੀ ਬੰਦਿਆਂ ਨੂੰ ਦੇਣ ਲਈ ਵੀ ਤੁਸੀਂ ਬੇਦਬੀ ਕਰਾਓ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਬੁਰਜਵਾਰ ਸਿੰਘ ਨਾਲ ਦਾ ਮਹਾਰਸ ਰੂਪ ਚੁੱਕ ਕੇ ਬਗਰਾੜੀ ਦੀਆਂ ਗਲੀਆਂ ਵਿਚਾਂ ਖਲਾਰ ਕੇ ਤੇ ਉਹਨਾਂ ਕਿਹਾ ਵੀ ਉਹਨਾਂ ਕਿ ਸਬੂਤ ਦਿੱਤਾ ਵੀ ਗੁਰੂ ਗ੍ਰੰਥ ਸਾਹਿਬੇ ਦੀ ਸ਼ਕਤੀ ਨਹੀਂਗੀ ਫਿਰ ਸਿੱਖ ਕੌਮ ਦੇ ਯੋਧਿਆਂ ਨੇ ਆਪਣੀਆਂ ਸ਼ਹਾਦਤਾਂ ਦੇਖ ਕੇ ਉਹਨਾਂ ਜ਼ਾਲਮਾਂ ਦਾ ਉਸ ਸਮੇਂ ਦੀ ਸਰਕਾਰ ਦਾ ਮੂੰਹ ਮੋੜਤਾ ਫੇਰ ਉਹ ਗਰਮੀਤ ਰਾਮ ਰੇਨ ਵੀ ਤੁਸੀਂ ਵੇਖ ਰਹੇ ਹੋ ਜੇਲ੍ਹ ਦੀਆਂ ਕਾਬ ਕੋਠਰੀਆਂ ਵਿੱਚ ਜੋ ਸਜ਼ਾ ਕੱਟ ਰਿਹਾ ਹੈ ਬਲਾਤਕਾਰ 302 ਤੇ ਹੋਰ ਗੁਰੂ ਗ੍ਰੰਥ ਸਾਹਿਬ ਦਾ ਵੀ ਦੋਸ਼ੀ ਪਾਇਆ ਗਿਆ ਹੈ ਅਸੀਂ ਇਸ ਕਰਕੇ ਅੱਜ ਇਹ ਅਪੀਲ ਕਰਨ ਆਏ ਆ ਕਿ ਕੱਲ ਨੂੰ ਇਹ ਨਾ ਕੋਈ ਸਿੱਖ ਜਥੇਬੰਦੀਆਂ ਨੇ ਕਾਨੂੰਨ ਹੱਥ 'ਚ ਲਿਆ ਹੈ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਦੇ ਬਾਦ ਵਝਾਰੜਾ ਸਾਨੂੰ ਇਹ ਤੋਂ ਕਾ ਦਿਖਦਾ ਨਹੀਂ ਕਿਦੋਂ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ ਚ ਖਲਾਰੇ ਗਏ ਸਾਡੇ ਜਾਨ ਤੋਂ ਪਿਆਰੇ ਸਿੰਘ ਉਸ ਬਲਾਤਕਾਰੀ ਤੇ ਗੁੰਡਿਆਂ ਨੇ ਸ਼ਹੀਦ ਕੀਤੇ ਨੇ ਤੇ ਫਿਰ ਹੁਣ ਅਸੀਂ ਇਸ ਪੰਜਾਬ ਦੀ ਧਰਤੀ ਤੇ ਕੋਈ ਡੇਰਾ ਨਹੀਂ ਖੁੱਲਣ ਦੇਾਂਗੇ ਤੁਗੰਤ ਮੰਨ ਨੂੰ ਵੀ ਕਹਿੰਦੇ ਆ ਅਪੀਲ ਕਰਦੇ ਆ ਪਹਿਲੀ ਵਾਰੀ ਇਹ ਡੇਰੇ ਬੰਦ ਕਰਾ ਦੇ ਇਹ ਕਿਹੜੇ ਇੱਥੇ ਨਵੇਂ ਡੇਰੇ ਬੰਦ ਰਹੇ ਨੂੰ ਬੰਦ ਕਰਨ ਦਾ ਪਰਚਾ ਦਰਜ ਕੀਤਾ ਜਾਵੇ ਨਹੀਂ ਤਾਂ ਸਾਨੂੰ ਬਰਗਲਾ ਮਜਬੂਰ 25 ਫਰਵਰੀ ਨੂੰ ਮਗਰੋਂ ਵੱਡੇ ਸੰਘਰਸ਼ ਦਾ ਆਪੀ ਕੌਮਨ ਅਪੀਲ ਕਰਾਂਗੇ 25 ਨੂੰ ਅਸੀਂ ਵੱਡਾ ਇਕੱਠ ਇੱਥੇ ਪ੍ਰੋਪਰ ਦੇ ਵਿੱਚ ਕਰਾਂਗੇ ਤੇ ਡੇਰਾ ਜਾ ਕੇ ਸਾਨੂੰ ਬੇਸ਼ਕਤੀ ਢਾਉਣਾ ਪਵੇ ਕੁਝ ਵੀ ਸਾਨੂੰ ਉਹਨਾਂ ਭਰਾਵਾਂ ਨਾਲ ਵਿਚਾਰ ਕਰਕੇ ਕਰਾਂਗੇ ਇਨੀਆਂ ਕੋਈ ਬੇਨਤੀਆਂ ਮੈਂ ਕਰਦਾ ਆ ਕਿ ਮਗਰ ਡੇਰੇ ਦੇ ਮੇਰੇ ਮਤਲਬ ਆ ਕਿ ਮਨ ਬੱਤਰ ਦਿੱਤਾ ਗਿਆ ਕੀ ਦੇਖੋ ਜੋ ਮੰਗ ਪੁੱਤਰ ਆ ਅਸੀਂ ਪੁਲਿਸ ਨੂੰ ਲੋੜਿੰਦੀ ਗਾਰ ਵਾਲੀ ਪੇਤਾਂ ਨਹੀਂ ਜੋ ਕਮਿਨਿਕਾਰ ਵਿੱਚ ਕੀਤੀ ਜਾਏਗੀ ਕੌਣ ਬਣਾ ਰਿਹਾ ਹੈ ਇਹਨਾਂ ਜ਼ਰ ਪਤਾ ਨਹੀਂ ਦੇਖ ਮੰਗ ਪਤਾ پولیس ਆਪ ਵੀ ਜਾਂਚ ਕਰੇਗੀ ਜੀ ਬੱਬਰ ਰਾਮ ਨੂੰ ਲੈ ਕੇ ਪਤਾ ਨਹੀਂ ਮੰਗ ਪਤਾ ਜਿਹੜਾ ਦੋ ਪੁਲਿਸ ਦਾ ਕੰਮ ਹੈਗਾ ਜਾਂਚ ਕਰਨਾ ਉਹ ਪੜਦਾ ਕਰਕੇ ਕਰੇਗਾ ਠੀਕ ਹੈ ਜੀ